ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ D5 channel Punjabi. ਖਬਰ ਡੇਰਾ ਬਸੀ ਤੋਂ ਹੈ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ NK Sharma ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਪੰਜਾਬ ਦੀ aam aadmi party ਦੀ ਸਰਕਾਰ ਉੱਪਰ ਵੱਡੇ ਸਵਾਲ ਖੜੇ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਡੇਰਾ ਬਸੀ ਦੇ ਇੱਕ ਸਕੂਲ ਦਾ ਉਦਘਾਟਨ ਸਮਾਰੋਹ ਸੀ, ਜਿਸ ਵਿੱਚ ਮਨੀਸ਼ ਸਿਸੋਦੀਆ ਪਹੁੰਚੇ ਸਨ। ਤਾਂ ਉਹਨਾਂ ਦੇ ਪਹੁੰਚਣ ਦੇ ਉੱਤੇ ਉਹਨਾਂ ਨੇ ਕਾਫੀ ਵੱਡਾ ਸਵਾਲ ਉਠਾਇਆ ਹੈ। ਸਭ ਤੋਂ ਪਹਿਲਾਂ ਤਾਂ ਸਕੂਲ ਜਿਸ ਦਾ ਉਦਘਾਟਨ ਕੀਤਾ ਗਿਆ, ਉਸ ਬਾਰੇ ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਵੇਲੇ ਔਰ ਜਦੋਂ ਉਹਨਾਂ ਨੂੰ ਹਲਕਾ ਇੰਚਾਰਜ ਡੇਰਾ ਬਸੀ ਲਗਾਇਆ ਗਿਆ ਸੀ, ਤਾਂ ਉਹਨਾਂ ਵੱਲੋਂ ਸਕੂਲ ਦਾ ਕੰਮ ਸ਼ੁਰੂ ਕਰਵਾਇਆ ਗਿਆ ਸੀ। ਦਾਨੀ ਸੱਜਣਾ ਵੱਲੋਂ ਇਹ ਸਕੂਲ ਬਣਾਇਆ ਗਿਆ ਹੈ, ਜਿਸ ਦਾ ਕਿ ਹੁਣ ਉਦਘਾਟਨ ਕਰਕੇ ਦਿਖਾਇਆ ਗਿਆ ਹੈ ਤੇ ਕਰੋੜਾਂ ਰੁਪਏ ਉਹਨਾਂ ਨੇ ਕਿਹਾ ਕਿ ਇਸ਼ਤਿਹਾਰਬਾਜ਼ੀ ਤੇ ਖਰਚ ਕੀਤਾ ਹੈ। ਤਾਂ ਤਿੱਖੇ ਤੰਜ ਕਸੇ ਨੇ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਔਰ ਪੰਜਾਬ ਆਪ ਦੇ ਇੰਚਾਰਜ ਮਨੀਸ਼ ਸਿਸੋਦੀਆ ਦੇ ਉੱਤੇ। ਕੀ ਕੀ ਤੱਥ ਪੇਸ਼ ਕੀਤੇ ਨੇ ਸਾਬਕਾ ਵਿਧਾਇਕ NK Sharma ਨੇ, ਆਓ ਦੇਖਦੇ ਹਾਂ।
ਜਦੋਂ ਮੈਂ ਇੱਥੇ ਹਲਕਾ ਇੰਚਾਰਜ ਲਾਇਆ ਬਾਦਲ ਸਾਹਿਬ ਨੇ, ਉਸ ਟਾਈਮ ਅਸੀਂ ਆਪ ਇਹ ਸਕੂਲ ਪਲੱਸ 2 ਪ੍ਰਮੋਟ ਕਰਕੇ ਇੱਕ ਕਮੇਟੀ ਬਣਾ ਕੇ, ਮੈਂ ਸੀਗਾ, ਗੁਰਦਰਸ਼ਨ ਜੀ ਤੇ ਕੁਝ 5-7 ਬੰਦਿਆਂ ਦੀ ਟੀਮ, 10-15 ਬੰਦੇ ਦਾਨੀ ਸੱਜਣਾ ਟੀਮ ਬਣਾ ਕੇ ਪੱਲੇ ਤੋਂ ਸੈਲਰੀਆਂ ਦੇ ਕੇ ਸਕੂਲ ਨੂੰ ਪਲੱਸ 2 ਚਲਾਇਆ। ਜਦੋਂ ਸਰਕਾਰ ਸਾਡੀ ਰਿਪੀਟ ਹੋ ਗਈ, ਇਹਨੂੰ ਪਰਮਾਨੈਂਟ ਪਲੱਸ 2 ਕਰਵਾਇਆ ਮੈਂ। ਫਿਰ 2.25 ਕਰੋੜ ਰੁਪਏ ਦੇ ਕਰੀਬ ਇਹਦੇ ਤੇ ਖਰਚ ਹੋਇਆ। 25 ਲੱਖ ਰੁਪਏ ਗੁਰਦਰਸ਼ਨ ਜੀ ਨੇ ਦਿਆ, 20 ਲੱਖ ਰੁਪਏ ਲੈਂਜਰ ਫੈਕਟਰੀ ਤੋਂ ਆਇਆ, 35 ਲੱਖ ਰੁਪਈਆ PCPL factory ਨੇ ਉਸ ਟਾਈਮ ਦਿਆ, 1.25 ਕਰੋੜ ਦੇ ਕਰੀਬ ਸਰਕਾਰ ਵੱਲੋਂ ਮੈਂ ਖਰਚ ਕਰਵਾ ਕੇ ਉੱਥੇ ਡਬਲ ਸਟੋਰੀ ਬਿਲਡਿੰਗ ਬਣਾਈ। ਇੱਕ ਪਾਸੇ ਜਿਹੜੇ ਤੁਸੀਂ ਦੇਖਿਆ ਹੋਣਾ ਲੈਂਜਰ ਫੈਕਟਰੀ ਨੇ ਕਮਰੇ ਬਣਾਏ ਆ, PCPL ਨੇ ਬਣਾਏ ਆ, ਬਹੁਤ ਸੋਹਣੀ ਬਿਲਡਿੰਗ ਉਹ ਬਣਾਈ ਤੇ ਉਸ ਤੋਂ ਉਹ ਪੂਰਾ ਰੈਗੂਲਰ ਪਲੱਸ 2 ਦਾ ਸਕੂਲ ਚੱਲਿਆ ਔਰ ਬੜਾ ਵਧੀਆ ਉੱਥੇ ਟੀਚਰ ਪੂਰੇ ਲਾ ਕੇ ਰੱਖੇ 100%। ਸੋ ਇਹ ਸਕੂਲ ਚੰਗਾ ਚੱਲ ਰਿਹਾ ਤਾਂ ਫਿਰ ਕਾਂਗਰਸ ਦੀ ਸਰਕਾਰ ਆ ਗਈ ਜੀ। ਉਹਨਾਂ ਨੇ 5 ਸਾਲਾਂ 'ਚ ਮੇਰੀ ਬਣਾਈ ਹੋਈ ਬਿਲਡਿੰਗ ਤੇ ਪੇਂਟ ਦਾ ਕੰਮ ਰਹਿ ਗਿਆ ਤਾਂ ਪੇਂਟ ਵੀ ਨਹੀਂ ਕਰਿਆ। ਉਹਨਾਂ ਨੇ ਕਿਆ ਕਰਿਆ, ਮੈਂ ਉੱਪਰ ਬੋਰਡ ਲਾਇਆ ਹੋਇਆ ਤਾਂ ਸਰਦਾਰ ਗੁਰਨਾਮ ਸਵਰਗਵਾਸੀ ਸਰਦਾਰ ਗੁਰਨਾਮ ਸਿੰਘ ਸੀਨੀਅਰ ਸੈਕੰਡਰੀ ਸਕੂਲ, ਉਹਨਾਂ ਨੇ ਉਹਦੇ ਥੱਲੇ ਲਿਖ ਦਿਆ ਸਮਾਰਟ ਸਕੂਲ। ਕੱਖ ਉਹਨਾਂ ਨੇ ਵੀ ਨਹੀਂ ਕਰਿਆ, ਇੱਕ ਇੱਟ ਨਹੀਂ ਲਾਈ, ਕੁਛ ਨਹੀਂ ਕਰਿਆ, ਨੀਚੇ ਸਮਾਰਟ ਸਕੂਲ ਲਿਖ ਕੇ ਅਖਬਾਰਾਂ 'ਚ ਐਡ ਦਿੰਦੇ ਰਹੇ ਜੀ ਅਸੀਂ ਡੇਰਾਬੱਸੀ ਦਾ ਸਕੂਲ ਸਮਾਰਟ ਬਣਾ ਦਿਆ। ਹੁਣ ਇਹ ਸਰਕਾਰ ਆ ਗਈ, ਇਹਨੇ ਕਿਆ ਕਰਿਆ ਜੀ, ਤੁਸੀਂ ਦੇਖੋ ਵੀ ਆਹ ਮੇਰਾ SS ਦਾ ਸਟੀਲ ਦਾ ਗੇਟ ਬਣਾਇਆ ਹੋਇਆ ਤਾਂ ਮੂਹਰੇ, ਉਹਦੇ ਉੱਤੇ ਮੈਂ ਆਹ ਬੋਰਡ ਤਾਂ ਪੰਜਾਬੀ 'ਚ ਸਵਰਗਵਾਸੀ Gurnam Singh Saini school, senior secondary school, ਆਹ ਬੋਰਡ ਤਾਂ। ਇਹਨਾਂ ਨੇ ਕਿਆ ਕਰਿਆ, ਨੀਚੇ ਇੰਗਲਿਸ਼ 'ਚ, ਵੈਸੇ ਤਾਂ ਕਹਿ ਰਹੇ ਵੀ ਪੰਜਾਬ ਆ ਤਾਂ ਪੰਜਾਬੀ ਨੂੰ ਪ੍ਰਮੋਟ ਕਰਨਾ ਚਾਹੀਦਾ, ਇੰਗਲਿਸ਼ 'ਚ ਲਿਖ ਦਿਆ ਸਵਰਗਵਾਸੀ ਗੁਰਨਾਮ ਸਿੰਘ ਸਕੂਲ ਆਫ ਐਮੀਨੈਂਸ।
ਕੱਲਾ ਐਮਐਸ ਦਾ ਗੇਟ ਚੇਂਜ ਕਰਿਆ ਜਾਂ ਮਾੜਾ ਮੋਟਾ ਉੱਥੇ ਪੇਂਟ ਹੋਇਆ, ਜਿਹਦਾ ਉਦਘਾਟਨ ਕਰਨ ਪਹਿਲਾਂ ਸੀਐਮ ਸਾਹਿਬ ਦਾ ਪ੍ਰੋਗਰਾਮ ਤਾਂ ਹੁਣ ਕੈਂਸਲ ਕਰਕੇ ਮੇਰੇ ਖਿਆਲ ਮੰਤਰੀ ਜੀ ਦਾ ਪ੍ਰੋਗਰਾਮ ਕਰਿਆ। ਜਦੋਂ ਕੋਈ ਉਦਘਾਟਨ ਹੁੰਦਾ ਨਾ ਜੀ, ਉਦਘਾਟਨ ਜਾਂ ਤਾਂ ਸਕੂਲ ਕੋਈ ਅਪਗ੍ਰੇਡ ਹੋਇਆ ਹੋਏ, ਜਾਂ ਕੋਈ ਬਹੁਤ ਬੜੀ ਬਿਲਡਿੰਗ ਬਣੀ ਹੋਏ, ਜਾਂ ਕੋਈ ਨਵੇਂ ਟੀਚਰ ਭਰਤੀ ਕਰਕੇ ਕੋਈ ਨਵੇਂ ਕੋਰਸਿਸ ਸ਼ੁਰੂ ਹੋ ਰਹੇ ਹੋਣ। ਕੱਖ ਨਹੀਂ, ਸਿਰਫ ਪਬਲਿਸਿਟੀ ਤੇ 20 ਕਰੋੜ ਰੁਪਈਆ ਇਹ ਪਬਲਿਸਿਟੀ ਤੇ ਸਿਰਫ ਗੇਟ ਚੇਂਜ ਕਰਕੇ, ਪੰਜਾਬ ਦੇ ਸਕੂਲਾਂ ਦੇ ਪੇਂਟ ਕਰਕੇ ਉਹਦੇ ਤੇ ਖਰਚ ਕਰਨਾ ਨਹੀਂ ਆ। ਇਸ ਸਕੂਲ 'ਚ ਤੁਸੀਂ ਦੱਸੋ ਵੀ ਉਹਨਾਂ ਦਾ ਕਿਆ ਕੰਟਰੀਬਿਊਸ਼ਨ ਹੈਗਾ? ਸਿਰਫ ਥੱਲੇ ਇੰਗਲਿਸ਼ 'ਚ ਸਕੂਲ ਆਫ ਐਮੀਨੈਂਸ ਲਿਖਦੇ ਆ, ਅੰਦਰ ਮੇਰਾ ਖਿਆਲ ਮੇਰੀ ਬਿਲਡਿੰਗ ਤੇ ਜਿਹੜਾ ਪੇਂਟ ਆ ਕਿਸੇ ਦਾਨੀ ਸੱਜਣ ਤੋਂ ਹੀ ਕਰਵਾਇਆ ਹੋਣਾ ਜਾਂ ਇਹਨਾਂ ਨੇ ਮਾੜਾ ਮੋਟਾ ਕਰਵਾ ਦਿਆ ਹੋਣਾ, ਅਦਰਵਾਈਜ਼ ਕੱਖ ਨਹੀਂ ਉੱਥੇ ਕਰਿਆ। ਆਹ ਦੇਖੋ, ਆਹ ਗੇਟ ਮੈਂ ਲਾਇਆ ਹੋਇਆ ਤਾਂ ਸਟੀਲ ਦਾ ਗੇਟ ਤਾਂ ਇਹ ਗੇਟ ਉਹਨਾਂ ਨੇ ਲਾਇਆ। ਹੁਣ ਆਹ ਉਦਘਾਟਨ ਦੇ ਸੱਦਾ ਪੱਤਰ ਵੰਡੇ ਜਾ ਰਹੇ ਆ। ਔਰ ਇਹ ਤੁਸੀਂ ਦੇਖੋ, ਆਹ ਪੰਜਾਬ ਕੈਮੀਕਲ ਦਾ 2016-17 ਨੇ ਉਹਨਾਂ ਨੇ ਬਿਲਡਿੰਗ ਬਣਾਈ, ਆਹ PCPL ਤੋਂ ਬਿਲਡਿੰਗ ਬਣਵਾਈ, ਆਹ ਡਬਲ ਸਟੋਰੀ ਬਿਲਡਿੰਗ ਇੱਧਰ ਡਬਲ ਦੀ ਇਸ ਬਿਲਡਿੰਗ, ਇਹ ਸਾਰੀ ਟੋਟਲ ਬਿਲਡਿੰਗ ਜਿਹੜੀ ਹੈ ਨਾ ਮੈਂ ਆਪ ਤਿਆਰ ਕਰਵਾਈ। ਆ ਸੀਐਮ ਦੇ ਉਦਘਾਟਨ ਦੇ ਪੋਸਟਰ ਆ ਜਿਹੜੇ ਵੰਡੇ ਜਾ ਰਹੇ ਆ। ਸੋ ਮੈਂ ਤੁਹਾਨੂੰ ਅਸਲੀ ਪੋਜੀਸ਼ਨ ਦੱਸਾਂ ਜੀ, ਜਦੋਂ ਸਾਡੀ ਸਰਕਾਰ ਬਣੀ ਉਸ ਟਾਈਮ ਕਾਂਗਰਸ ਨੇ ਛੱਡੇ ਪੰਜਾਬ ਦੇ ਅੰਦਰ 80,000 ਟੀਚਰਾਂ ਦੀ ਘਾਟ ਤੀ। ਸਾਡੀ ਸਰਕਾਰ 'ਚ 80,000 ਟੀਚਰਾਂ ਦੀ ਭਰਤੀ ਕਰੀ। ਪੰਜਾਬ 'ਚ ਤੁਸੀਂ ਦੇਖੋ ਵੀ ਮੇਰੇ ਖਿਆਲ ਘੱਟ ਤੋਂ ਘੱਟ 2000 ਸਕੂਲ ਅਪਗ੍ਰੇਡ ਹੋਏ ਹੋਣੇ ਨਵੇਂ। ਆਪਣੇ ਹਲਕੇ 'ਚ 14 ਸਕੂਲ ਅਪਗ੍ਰੇਡ ਮੈਂ ਕਰਵਾਏ ਤੇ ਜਿਹੜੇ ਸੀਨੀਅਰ ਜੂਨੀਅਰ ਵੀ 7-8 ਕਰਵਾਏ ਤੇ 22-23 ਸਕੂਲ ਅਪਗ੍ਰੇਡ ਕਰੇ ਤੇ ਇਹ ਸਕੂਲ ਵੀ ਉਹਨਾਂ ਚੋਂ ਤਾਂ। 80,000 ਅਧਿਆਪਕ ਔਰ ਕਲਰਕਾਂ ਦੀ ਭਰਤੀ ਸਾਡੀ ਸਰਕਾਰ 'ਚ ਹੋਈ ਸੀ। ਸਾਡੀ ਸਰਕਾਰ ਸਮੇਂ ਜਦੋਂ ਅਸੀਂ ਟੇਕ ਓਵਰ ਕਰਿਆ ਉਸ ਟਾਈਮ ਮੇਰੇ ਖਿਆਲ 27 ਬੱਚਿਆਂ ਪਿੱਛੇ ਇੱਕ ਟੀਚਰ ਤਾਂ। ਜਦੋਂ ਸਾਡੀ ਸਰਕਾਰ ਬਣ ਗਈ ਨਾ, ਸੌਰੀ 47 57 ਬੱਚਿਆਂ ਪਿੱਛੇ ਇੱਕ ਟੀਚਰ ਤਾਂ ਜਦੋਂ ਅਸੀਂ ਟੇਕ ਓਵਰ ਕਰਿਆ। ਜਦੋਂ ਸਰਕਾਰ ਬਦਲੀ ਅਸੀਂ 30 ਬੱਚਿਆਂ ਪਿੱਛੇ ਇੱਕ ਟੀਚਰ ਪੰਜਾਬ 'ਚ ਕਰ ਦਿਆ, ਤਾਂ ਇੰਨੀ ਭਰਤੀ ਕਰੀ ਤੀ।
ਅੱਜ ਹਾਲਾਤ ਪਤਾ ਕਿਆ ਜੀ? 2000 ਤਾਂ ਸਕੂਲ ਬੰਦ ਕਰ ਦੇ ਸਰਕਾਰ ਨੇ। ਸਾਡੇ ਟਾਈਮ ਤੇ 21,000 ਸਕੂਲ ਤੇ ਨਵਾਂ ਸਕੂਲ ਨਹੀਂ ਕੋਈ ਪੰਜਾਬ 'ਚ ਬਣਿਆ। 19,000 ਸਕੂਲ ਹੁਣ ਪੰਜਾਬ 'ਚ ਰਹਿ ਗਏ। ਜਿਹੜੇ ਟੀਚਰ ਆ ਨਾ ਜੀ, ਅੱਜ ਟੀਚਰਾਂ ਦੀ ਜਿਹੜੀ ਰੇਸ਼ੋ ਆ 47 ਆ। 47 ਬੱਚਿਆਂ ਪਿੱਛੇ ਇੱਕ ਟੀਚਰ ਆ, ਜਿਹੜਾ ਸਾਡੀ ਸਰਕਾਰ 'ਚ 30 ਬੱਚਿਆਂ ਪਿੱਛੇ ਇੱਕ ਟੀਚਰ ਹੁੰਦਾ। ਇਹ ਪੋਜੀਸ਼ਨ ਆ। 60,000 ਟੀਚਰ ਜਿਹੜੇ ਰਿਟਾਇਰ ਹੋ ਗਏ, ਜਿਨ੍ਹਾਂ ਦੀ ਕਮੀ ਆ ਪੰਜਾਬ ਦੇ ਸਕੂਲਾਂ 'ਚ, ਮਤਲਬ 60,000 ਟੀਚਰਾਂ ਦੀ। ਤੇ ਪੂਰੇ ਹਿੰਦੁਸਤਾਨ 'ਚ ਪਬਲਿਸਿਟੀ ਕਰਨਗੇ ਵੀ ਪੰਜਾਬ ਦੇ ਸਕੂਲ ਤਾਂ ਅਸੀਂ ਐਮੀਨੈਂਸ ਕਰਕੇ ਬੈਸਟ ਐਜੂਕੇਸ਼ਨ ਬਣਾ ਦਿਆ। ਤੁਸੀਂ ਮੈਨੂੰ ਦੱਸੋ ਵੀ 60,000 ਅਧਿਆਪਕਾਂ ਤੋਂ ਬਗੈਰ ਪੰਜਾਬ ਦੇ ਸਕੂਲ ਚੱਲ ਰਹੇ ਆ, ਜਿਨ੍ਹਾਂ ਨੂੰ ਇਹ ਐਮੀਨੈਂਸ ਕਹਿ ਰਹੇ ਆ। ਜਦ ਕਿ ਤੁਸੀਂ ਦੇਖੋ ਵੀ ਸਾਡੇ ਟਾਈਮ ਤੇ ਸਕੀਮਾਂ ਚੱਲਦੀਆਂ ਸੀ। ਜੇ ਬਾਦਲ ਸਾਹਿਬ ਨੇ ਮੈਰੀਟੋਰੀਅਸ ਸਕੂਲਾਂ ਦੇ ਨੀਂਹ ਪੱਥਰ ਰੱਖੇ ਤਾਂ ਉਹ ਮੈਰੀਟੋਰੀਅਸ ਸਕੂਲ ਅਲੱਗ ਬਣਾਏ ਆ, ਪੁਰਾਣਿਆਂ ਤੇ ਪੇਂਟ ਨਹੀਂ ਫੇਰਿਆ। ਤਾਂ ਤੁਸੀਂ ਮੋਹਾਲੀ 'ਚ ਜਾ ਕੇ ਦੇਖਿਓ, ਮਲਟੀ ਸਟੋਰੀ ਬਿਲਡਿੰਗ ਬਣਾਈ, ਹੋਸਟਲ ਬਣਾਇਆ, ਬੱਚਿਆਂ ਦਾ ਖਾਣਾ ਪੀਣਾ, ਰਹਿਣਾ, ਪੜ੍ਹਨਾ, 80% ਤੋਂ ਉੱਪਰ ਜਿਹੜੇ ਮੈਰਿਟ 'ਚ ਬੱਚੇ ਆਉਂਦੇ ਤੇ ਸਭ ਕੁਝ ਉਹਨਾਂ ਮੈਰੀਟੋਰੀਅਸ ਸਕੂਲਾਂ 'ਚ ਫ੍ਰੀ ਤਾ। ਆਦਰਸ਼ ਸਕੂਲਾਂ ਨਵੀਆਂ ਬਿਲਡਿੰਗਾਂ ਬਣਾ ਕੇ ਬਣਾਏ। ਮਹਾਰਾਜਾ ਰਣਜੀਤ ਸਿੰਘ ਅਕੈਡਮੀ ਆਪ ਬਿਲਡਿੰਗ ਬਣਾਈ। ਅੱਜ ਦੇਸ਼ ਦੇ 100 ਤੋਂ ਉੱਪਰ ਜਵਾਨ ਜਿਹੜੇ ਉਸ ਬਿਲਡਿੰਗ ਤੋਂ ਜਾਂਦੇ ਆ। ਫਿਰ ਮਾਈ ਭਾਗੋ ਪ੍ਰੈਪਰੇਟਰੀ ਅਕੈਡਮੀ ਬਣਾਈ, ਐਜੂਕੇਸ਼ਨ 'ਚ ਬੈਸਟ ਕੰਮ ਆਪਾਂ ਕਰਿਆ। ਸੋ ਇਹਨਾਂ ਨੇ ਪੂਰੇ ਪੰਜਾਬ ਦਾ ਭੱਠਾ ਬਿਠਾ ਕੇ ਹੁਣ ਆ ਜਿਹੜਾ 1.5 ਸਾਲ ਰਹਿ ਗਿਆ, ਕਰੋੜਾਂ ਰੁਪਏ ਪੰਜਾਬ ਦੇ ਖਜ਼ਾਨੇ ਦਾ ਜਿਹੜਾ ਐਡਵਰਟਾਈਜ਼ਮੈਂਟ ਤੇ ਖਰਚ ਕਰਨਾ।
ਤਾਂ aam aadmi party ਦੇ ਪੋਸਟਰ ਦਿਖਾਉਂਦੇ ਹੋਏ NK Sharma ਨੇ ਸਵਾਲ ਕੀਤਾ ਕਿ ਆਖਰ ਜੋ ਇਮਾਰਤਾਂ ਉਹਨਾਂ ਵੱਲੋਂ ਬਣਵਾਈਆਂ ਗਈਆਂ ਨੇ, ਉਹਨਾਂ ਦਾ ਉਦਘਾਟਨ ਨਵੀਂ ਸਰਕਾਰ ਆਖਿਰ ਕਿਵੇਂ ਕਰ ਸਕਦੀ ਹੈ, ਜਦਕਿ ਉਹਨਾਂ ਵੱਲੋਂ ਸਕੂਲ ਦੀ ਇਮਾਰਤ ਨੂੰ ਬਣਾਉਣ ਦੇ ਵਿੱਚ ਕੋਈ ਵੀ ਰੋਲ ਅਦਾ ਨਹੀਂ ਕੀਤਾ ਗਿਆ। ਇਹ ਸਵਾਲ ਜੋ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਵਿਧਾਇਕ ਡੇਰਾਬੱਸੀ NK Sharma ਨੇ ਕੀਤੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਨੂੰ ਦੇਖਣ ਤੋਂ ਬਾਅਦ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।